ਸਾਰੇ ਜਗਤ ਦੇ ਮਾਲਕ, ਸਦਾ ਦਿਆਲੂ, ਸਦਾ ਕਿਰਪਾਲੂ, ਦੀਨ ਦੁਨੀਆ ਦਾ ਭਲਾ ਕਰਨ ਵਾਲੇ, ਸਰਬ ਕਲਾ ਭਰਪੂਰ, ਅੰਤਰਜਾਮੀ ਧੰਨ ਸ਼੍ਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ। ਜਦੋਂ ਪ੍ਰਭੂ ਪਰਮੇਸ਼ਵਰ ਨੇ ਇਸ ਧਰਤੀ ਦੀ ਪੁਕਾਰ ਸੁਣੀ, ਉਹ ਆਪ ਅਵਤਾਰ ਧਾਰ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਰੂਪ ਵਿੱਚ ਇਸ ਧਰਤੀ ਤੇ ਆਏ। ਗੁਰੂ ਨਾਨਕ ਸੱਚੇ ਪਾਤਸ਼ਾਹ ਨਾਮ ਦਾ ਪ੍ਰਚਾਰ ਕਰਦੇ ਹੋਏ ਤੇ ਲੋਕਾਂ ਨੂੰ ਪਰਮੇਸ਼ਵਰ ਨਾਲ ਜੋੜਦੇ ਹੋਏ ਅੱਗੇ ਤੋਂ ਅੱਗੇ ਚੱਲਦੇ ਜਾ ਰਹੇ ਨੇ। ਗੁਰੂ ਸਾਹਿਬ ਜਗਨਨਾਥਪੁਰੀ ਤੋਂ ਜਬਲਪੁਰ ਜਾ ਰਹੇ ਨੇ। ਇਹ ਰਸਤਾ ਬਹੁਤ ਮੁਸ਼ਕਿਲ ਹੈ, ਕਠਿਨ ਹੈ। ਰਸਤਾ ਖਤਮ ਹੋਣ ਤੇ ਭਾਈ ਮਰਦਾਨਾ ਜੀ ਨੂੰ ਆਪਣੇ ਘਰ ਦੀ ਯਾਦ ਆਈ। ਉਹ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਕਹਿਣ ਲੱਗੇ, ਅਸੀਂ ਬਹੁਤ ਅੱਗੇ ਤੱਕ ਆ ਚੁੱਕੇ ਹਾਂ, ਅਸੀਂ ਘਰ ਵਾਪਸ ਚੱਲੀਏ? ਮਹਾਰਾਜ, ਇਹ ਰਸਤਾ ਬਹੁਤ ਮੁਸ਼ਕਿਲ ਹੈ, ਇਸ ਰਾਹ ਤੇ ਚੱਲਿਆਂ ਡਰ ਲੱਗਦਾ ਹੈ। ਤੁਹਾਨੂੰ ਬੇਨਤੀ ਹੈ, ਅਸੀਂ ਵਾਪਸ ਚੱਲੀਏ। ਅਸੀਂ ਇੰਨੀ ਦੂਰ ਆ ਚੁੱਕੇ ਹਾਂ, ਜੇ ਅਸੀਂ ਇੱਥੇ ਕਿਤੇ ਮਰ ਵੀ ਗਏ ਤਾਂ ਸਾਨੂੰ ਕਿਸੇ ਨੇ ਪੁੱਛਣਾ ਨਹੀਂ। ਸਾਡੇ ਤਾਂ ਘਰਦਿਆਂ ਤੱਕ ਖਬਰ ਵੀ ਨਹੀਂ ਪਹੁੰਚਣੀ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਭਾਈ ਮਰਦਾਨਾ ਜੀ ਦੀ ਬੇਨਤੀ ਸੁਣੀ ਤੇ ਉਹ ਮੁਸਕਰਾਏ। ਗੁਰੂ ਸਾਹਿਬ ਕਹਿਣ ਲੱਗੇ, ਮਰਦਾਨਿਆ, ਤੂੰ ਹਲੇ ਨਹੀਂ ਮਰਦਾ, ਫਿਕਰ ਨਾ ਕਰ। ਤੂੰ ਪਰਮਾਤਮਾ ਤੇ ਕੁਦਰਤ ਨੂੰ ਵੇਖ ਕੇ ਆਨੰਦ ਲੈ। ਅਸੀਂ ਭੁੱਲੇ ਭਟਕੇ ਲੋਕਾਂ ਨੂੰ ਸਿੱਧੇ ਰਾਹ ਤੇ ਪਾਉਣਾ ਹੈ। ਸਾਡੀ ਉਮਰ ਅਜੇ ਬੜੀ ਛੋਟੀ ਹੈ ਤੇ ਕੰਮ ਬਹੁਤ ਵੱਡਾ ਹੈ। ਅਸੀਂ ਬਹੁਤ ਥਾਵਾਂ ਤੇ ਜਾ ਕੇ ਪ੍ਰਚਾਰ ਕਰਨਾ ਹੈ। ਜੇ ਅਸੀਂ ਪ੍ਰਚਾਰ ਪੂਰਾ ਨਾ ਕੀਤਾ ਤਾਂ ਅਸੀਂ ਉਸ ਪਰਮਾਤਮਾ ਨੂੰ ਕੀ ਆਖਾਂਗੇ? ਮਰਦਾਨਾ ਜੀ ਕਹਿਣ ਲੱਗੇ, ਮਹਾਰਾਜ, ਮੈਨੂੰ ਘਰ ਦੀ ਬਹੁਤ ਯਾਦ ਆਉਂਦੀ ਹੈ। ਇੱਕ ਵਾਰੀ ਤੁਸੀਂ ਘਰ ਚੱਲ ਪਓ, ਫੇਰ ਜਿੱਥੇ ਤੁਸੀਂ ਕਹੋਗੇ ਮੈਂ ਚੱਲਾਂਗਾ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਮਰਦਾਨਿਆ, ਚੱਲ ਤੈਨੂੰ ਘਰ ਲੈ ਚੱਲਦੇ ਆਂ। ਮਹਾਰਾਜ ਦਕਸ਼ਿਣ ਦਿਸ਼ਾ ਜਾਣ ਦੀ ਜਗ੍ਹਾ ਹੁਣ ਉੱਤਰ ਪੂਰਬ ਦੀ ਦਿਸ਼ਾ ਵੱਲ ਚੱਲ ਪਏ ਨੇ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਤੇ ਭਾਈ ਮਰਦਾਨਾ ਜੀ ਰੋਹੇਲਖੰਡ ਆ ਕੇ ਪਹੁੰਚ ਗਏ, ਜਿੱਥੇ ਆ ਕੇ ਮਹਾਰਾਜ ਨੇ ਇੱਕ ਕੌਤਕ ਵਰਤਾ ਦਿੱਤਾ। ਰੋਹੇਲਖੰਡ ਦੇ ਲੋਕ ਬਹੁਤ ਮੂਰਖ ਸਨ। ਉਹ ਬਾਹਰ ਤੋਂ ਆਏ ਪੁਰਸ਼ਾਂ ਨੂੰ ਆਪਣਾ ਗੁਲਾਮ ਬਣਾ ਲੈਂਦੇ ਸੀ ਤੇ ਉਹਨਾਂ ਨਾਲ ਬੜੀ ਬਦਸਲੂਕੀ ਕਰਦੇ ਸਨ। ਇਸ ਕਾਰਨ ਉਹਨਾਂ ਲੋਕਾਂ ਤੋਂ ਬਹੁਤ ਜੀਵ ਦੁਖੀ ਸਨ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਉਹਨਾਂ ਤੇ ਬੜਾ ਤਰਸ ਆਇਆ ਤੇ ਉਹਨਾਂ ਨੇ ਗੁਲਾਮ ਬਣਨ ਦਾ ਨਿਸ਼ਚਾ ਕੀਤਾ। ਉਹਨਾਂ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਤੇ ਭਾਈ ਮਰਦਾਨਾ ਜੀ ਨੂੰ ਫੜ ਲਿਆ। ਉਹ ਗੁਰੂ ਸਾਹਿਬ ਨੂੰ ਪਕੜ ਕੇ ਬਹੁਤ ਖੁਸ਼ ਹੋਏ ਤੇ ਕਿਹਾ, ਦੋਨੋਂ ਗੁਲਾਮ ਬਹੁਤ ਵਧੀਆ ਨੇ, ਇਹਨਾਂ ਦੇ ਚੰਗੇ ਪੈਸੇ ਮਿਲਣਗੇ। ਗੱਲਾਂ ਕਰਦੇ ਕਰਦੇ ਉਹ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਤੇ ਭਾਈ ਮਰਦਾਨਾ ਜੀ ਨੂੰ ਬਾਜ਼ਾਰ ਵਿੱਚ ਲੈ ਆਏ। ਉੱਥੇ ਉਹਨਾਂ ਨੂੰ ਰੋਹੇਲਿਆਂ ਦਾ ਸਰਦਾਰ ਮਿਲਿਆ।
ਉਸ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਖਰੀਦ ਲਿਆ ਤੇ ਕਿਸੇ ਨੇ ਭਾਈ ਮਰਦਾਨਾ ਜੀ ਨੂੰ ਖਰੀਦ ਲਿਆ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਭਾਈ ਮਰਦਾਨਾ ਜੀ ਦਾ ਵਿਛੋੜਾ ਹੋ ਗਿਆ। ਭਾਈ ਮਰਦਾਨਾ ਜੀ ਬਹੁਤ ਘਬਰਾਉਣ ਲੱਗੇ। ਗੁਰੂ ਸਾਹਿਬ ਮਰਦਾਨਾ ਜੀ ਨੂੰ ਕਹਿਣ ਲੱਗੇ, ਘਬਰਾਈਂ ਨਾ, ਇਹ ਤਾਂ ਉਸ ਕਰਤਾਰ ਦਾ ਖੇਡ ਹੈ। ਇੱਥੋਂ ਦੇ ਮੂਰਖ ਰੋਹੇਲਿਆਂ ਨੂੰ ਸਿੱਧੇ ਰਾਹ ਪਾਉਣਾ ਹੈ। ਇਹਨਾਂ ਤੋਂ ਬਹੁਤ ਜੀਵ ਦੁਖੀ ਹਨ, ਉਹਨਾਂ ਨੂੰ ਸੁਖੀ ਕਰਨਾ ਹੈ। ਇਹਨਾਂ ਨੇ ਉਹਨਾਂ ਨੂੰ ਗੁਲਾਮ ਬਣਾਇਆ ਹੋਇਆ ਹੈ। ਇਸ ਲਈ ਭਾਈ ਮਰਦਾਨਿਆ, ਤੂੰ ਘਬਰਾਈਂ ਨਾ, ਦੁਖੀ ਨਾ ਹੋਈਂ। ਜਿਸ ਬੰਦੇ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਖਰੀਦਿਆ ਸੀ, ਉਹ ਠੱਗ ਸੀ। ਉਹ ਆਮ ਲੋਕਾਂ ਨੂੰ ਠੱਗਣ ਵਾਸਤੇ ਪਖੰਡ ਕਰਦਾ ਸੀ। ਲੋਕ ਉਹਦੀ ਪੂਜਾ ਕਰਦੇ ਸੀ ਤੇ ਉਹ ਉਹਨਾਂ ਦਾ ਧਨ ਖਾਂਦਾ ਸੀ। ਉਹਨੇ ਇੱਕ ਸਰਾਂ ਬਣਾਈ ਹੋਈ ਸੀ। ਉਹ ਉੱਥੇ ਲੋਕਾਂ ਨੂੰ ਲੁੱਟਦਾ ਸੀ। ਸਾਰੇ ਸ਼ਹਿਰ ਵਿੱਚ ਉਸ ਦੀ ਸਰਦਾਰੀ ਸੀ। ਉਸ ਬੰਦੇ ਨੇ ਕਈ ਗੁਲਾਮ ਰੱਖੇ ਹੋਏ ਸਨ। ਉਹਨਾਂ ਵਿੱਚ ਕਈ ਇਸਤਰੀਆਂ ਵੀ ਸਨ। ਉਸ ਨੇ ਆਪਣੇ ਨਾਲ ਬਦਮਾਸ਼ ਵੀ ਰੱਖੇ ਹੋਏ ਸਨ। ਲੋਕ ਉਹਨਾਂ ਤੋਂ ਡਰਦੇ ਸਨ, ਉਹਨਾਂ ਦੇ ਨੇੜੇ ਨਹੀਂ ਸੀ ਜਾਂਦੇ। ਉਹ ਗੁਰੂ ਸਾਹਿਬ ਨੂੰ ਆਪਣੇ ਘਰ ਲੈ ਆਇਆ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਬਾਕੀ ਗੁਲਾਮਾਂ ਨਾਲ ਮਿਲਾਪ ਹੋਇਆ। ਉਸ ਰੋਹੇਲੇ ਦੀ ਘਰਵਾਲੀ ਕਹਿਣ ਲੱਗੀ, ਇਸ ਗੁਲਾਮ ਤੋਂ ਘਰ ਦਾ ਸਾਰਾ ਕੰਮ ਕਰਾਇਆ ਜੇ। ਉਸ ਨੇ ਆਪਣੀ ਘਰਵਾਲੀ ਦਾ ਆਖਾ ਮੰਨ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਘਰ ਦੇ ਕੰਮ ਵਿੱਚ ਲਗਾ ਦਿੱਤਾ। ਰੋਹੇਲੇ ਦੀ ਘਰਵਾਲੀ ਨੇ ਗੁਰੂ ਸਾਹਿਬ ਨੂੰ ਪਾਣੀ ਭਰਨ ਵਾਸਤੇ ਭੇਜਿਆ। ਉਸ ਨੇ ਗੁਰੂ ਸਾਹਿਬ ਨੂੰ ਪਿੱਤਲ ਦੀ ਗਾਗਰ ਦਿੱਤੀ। ਗੁਰੂ ਸਾਹਿਬ ਖੂਹ ਕੋਲ ਗਏ ਤਾਂ ਦੇਖਿਆ ਖੂਹ ਤਾਂ ਸੁੱਕਾ ਪਿਆ ਹੈ। ਉੱਥੇ ਹੋਰ ਔਰਤਾਂ ਵੀ ਆਈਆਂ ਹੋਈਆਂ ਸਨ। ਇਹ ਦੇਖ ਕੇ ਕਿ ਖੂਹ ਸੁੱਕਾ ਪਿਆ ਹੈ, ਉਹ ਹੈਰਾਨ ਹੋ ਗਈਆਂ। ਗੁਰੂ ਸਾਹਿਬ ਘਰ ਵਾਪਸ ਚਲੇ ਗਏ ਤੇ ਉਹਨਾਂ ਨੇ ਕਿਹਾ ਕਿ ਖੂਹ ਸੁੱਕਾ ਪਿਆ ਹੈ, ਉਹਦੇ ਵਿੱਚ ਪਾਣੀ ਨਹੀਂ ਹੈ। ਰੋਹੇਲੇ ਦੀ ਘਰਵਾਲੀ ਕਹਿਣ ਲੱਗੀ, ਖੂਹ ਵਿੱਚੋਂ ਪਾਣੀ ਕਿਵੇਂ ਸੁੱਕ ਸਕਦਾ ਹੈ? ਉਹ ਕਹਿਣ ਲੱਗੀ, ਜੇ ਇੱਕ ਖੂਹ ਵਿੱਚ ਪਾਣੀ ਸੁੱਕ ਗਿਆ ਸੀ ਤਾਂ ਦੂਜੇ ਖੂਹ ਵਿੱਚ ਚਲੇ ਜਾਣਾ ਸੀ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਸ਼ਹਿਰ ਦੇ ਸਾਰੇ ਖੂਹਾਂ ਵਿੱਚ ਪਾਣੀ ਸੁੱਕ ਚੁੱਕਾ ਹੈ। ਗੁਰੂ ਸਾਹਿਬ ਨੇ ਪਾਣੀ ਭਰਨ ਵਾਲੇ ਬਰਤਨ ਨੂੰ ਰਸੋਈ 'ਚ ਟਿਕਾ ਦਿੱਤਾ। ਉਹ ਕਹਿਣ ਲੱਗੀ, ਪਾਣੀ ਤੋਂ ਬਿਨਾਂ ਕਿਵੇਂ ਕੰਮ ਚੱਲੇਗਾ? ਅਜੇ ਉਹ ਗੱਲਾਂ ਹੀ ਕਰ ਰਹੇ ਸਨ ਕਿ ਸ਼ਹਿਰ ਵਿੱਚੋਂ ਆਵਾਜ਼ ਆਈ, ਪਾਣੀ ਸੁੱਕ ਗਿਆ ਹੈ। ਜਦ ਉਹ ਘਰ ਤੋਂ ਬਾਹਰ ਆਈ ਤਾਂ ਉਹਨੇ ਦੇਖਿਆ ਕਿ ਸ਼ਹਿਰ ਵਿੱਚ ਰੌਲਾ ਪਿਆ ਹੋਇਆ ਹੈ। ਪਾਣੀ ਮੁੱਕ ਗਿਆ, ਖੂਹੇ 'ਚ ਪਾਣੀ ਸੁੱਕ ਚੁੱਕਾ ਹੈ। ਸਾਰੇ ਲੋਕ ਉਸ ਰੋਹੇਲੇ ਦੇ ਘਰ ਆ ਰਹੇ ਸਨ, ਪਰ ਰੋਹੇਲਾ ਸ਼ਿਕਾਰ ਖੇਡਣ ਗਿਆ ਹੋਇਆ ਸੀ। ਤਾਂ ਸਾਰੇ ਲੋਕਾਂ ਨੇ ਉਹਦੀ ਘਰਵਾਲੀ ਨੂੰ ਬੇਨਤੀ ਕੀਤੀ, ਸਾਰੇ ਸ਼ਹਿਰ ਵਿੱਚ ਪਾਣੀ ਮੁੱਕ ਚੁੱਕਾ ਹੈ, ਹੋ ਸਕਦਾ ਹੈ ਕਿਸੇ ਨੇ ਮਹਾਪਾਪ ਕੀਤਾ ਹੋਵੇ, ਇਸ ਕਰਕੇ ਦੇਵਤੇ ਰੁੱਸ ਗਏ ਹੋਣ ਤੇ ਉਹਨਾਂ ਨੇ ਸਾਡੇ ਤੋਂ ਪਾਣੀ ਖੋਹ ਲਿਆ। ਸਾਰਿਆਂ ਨੇ ਵਿਚਾਰ ਕੀਤੀ ਕਿ ਅਸੀਂ ਰਲ ਮਿਲ ਕੇ ਦੇਵਤਿਆਂ ਦੀ ਪੂਜਾ ਕਰੀਏ ਤਾਂ ਜੋ ਸਾਨੂੰ ਪਾਣੀ ਮਿਲ ਸਕੇ। ਉਹ ਸੋਚਣ ਲੱਗੇ ਕਿ ਸਾਨੂੰ ਦੇਵਤਿਆਂ ਦੀ ਪੂਜਾ ਕਰਨ ਤੋਂ ਬਿਨਾਂ ਪਾਣੀ ਨਹੀਂ ਮਿਲਣਾ। ਰੋਹੇਲੇ ਦੀ ਘਰਵਾਲੀ ਕਹਿਣ ਲੱਗੀ, ਸਾਰੇ ਤਿਆਰ ਹੋ ਕੇ ਇਕੱਠੇ ਹੋ ਜਾਓ। ਪਾਣੀ ਸੁੱਕ ਗਿਆ, ਇਸ ਤੋਂ ਮੈਂ ਬਹੁਤ ਹੈਰਾਨ ਹਾਂ। ਪਾਣੀ ਤਾਂ ਉਦੋਂ ਵੀ ਨਹੀਂ ਸੀ ਸੁੱਕਿਆ ਜਦੋਂ 6 ਸਾਲ ਮੀਂਹ ਨਹੀਂ ਪਿਆ।
ਲੱਗਦਾ ਹੈ ਕਿਸੇ ਕੋਲ ਬੜੀ ਵੱਡੀ ਭੁੱਲ ਹੋਈ ਹੈ ਤੇ ਉਸ ਭੁੱਲ ਕਾਰਨ ਸਾਡੇ ਤੋਂ ਦੇਵਤੇ ਨਾਰਾਜ਼ ਹੋ ਗਏ। ਰੋਹੇਲਿਆਂ ਦਾ ਸਰਦਾਰ ਵਾਪਸ ਆ ਗਿਆ ਤੇ ਉਹ ਭੀੜ ਦੇਖ ਕੇ ਆਪਣੇ ਘੋੜੇ ਤੋਂ ਉਤਰਿਆ। ਉਸਨੇ ਪੁੱਛਿਆ, "ਕੀ ਹੋਇਆ?" ਤਾਂ ਲੋਕੀ ਕਹਿਣ ਲੱਗੇ, "ਸਾਰੇ ਸ਼ਹਿਰ ਦੇ ਖੂਹ ਸੁੱਕ ਚੁੱਕੇ ਨੇ ਤੇ ਪਾਣੀ ਮੁੱਕ ਚੁੱਕਾ ਹੈ।" ਉਸਨੇ ਵਿਚਾਰ ਕੀਤੀ ਤੇ ਆਖਿਆ, "ਸ਼ਾਇਦ ਕਿਸੇ ਸ਼ਹਿਰ ਵਾਸੀ ਕੋਲ ਵੱਡੀ ਭੁੱਲ ਹੋ ਗਈ ਹੋਵੇ, ਜਿਸ ਕਾਰਨ ਸਾਡੇ ਨਾਲ ਦੇਵਤੇ ਨਾਰਾਜ਼ ਹੋ ਗਏ।" ਉਹ ਕਹਿਣ ਲੱਗਾ, "ਆਓ ਸਾਰੇ ਇਕੱਠੇ ਹੋ ਕੇ ਦੇਵਤਿਆਂ ਦੇ ਮੰਦਰ ਚੱਲੀਏ।" ਉਸ ਰੋਹੇਲੇ ਨੇ ਸਾਰੇ ਇਸਤਰੀ ਤੇ ਮਰਦਾਂ ਨੂੰ ਆਪਣੇ ਪਿੱਛੇ ਤੋਰਿਆ ਤੇ ਉਹ ਮੰਦਰ ਵੱਲ ਚੱਲ ਪਿਆ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਵੀ ਉਹਨਾਂ ਨਾਲ ਚੱਲ ਰਹੇ ਸਨ ਤੇ ਇਹ ਸਾਰੇ ਕੌਤਕ ਨੂੰ ਦੇਖ ਕੇ ਮੁਸਕਰਾ ਰਹੇ ਸਨ। ਸਾਰੇ ਦੇਵਤਿਆਂ ਦੇ ਮੰਦਰ ਪਹੁੰਚੇ। ਜਿਸ ਨੇ ਭਾਈ ਮਰਦਾਨਾ ਜੀ ਨੂੰ ਖਰੀਦਿਆ ਸੀ, ਉਹਦੇ ਤੇਲ ਕੱਢਣ ਦੇ ਕੋਹਲੂ ਸਨ। ਉਹ ਬੈਲਾਂ ਦਾ ਕੰਮ ਗੁਲਾਮਾਂ ਤੋਂ ਲੈਂਦਾ ਸੀ। ਭਾਈ ਮਰਦਾਨਾ ਜੀ ਉਸ ਹਾਕਮ ਨੂੰ ਦੇਖ ਕੇ ਹੱਸ ਪਏ। ਉਹ ਮਰਦਾਨਾ ਜੀ ਨੂੰ ਪੁੱਛਣ ਲੱਗਾ, "ਤੁਸੀਂ ਹੱਸ ਕਿਉਂ ਰਹੇ ਹੋ?" ਭਾਈ ਮਰਦਾਨਾ ਜੀ ਕਹਿਣ ਲੱਗੇ, "ਅੱਜ ਇਹ ਸਾਰਾ ਸ਼ਹਿਰ ਗਰਕ ਹੋ ਜਾਣਾ ਹੈ। ਅੱਜ ਸ਼ਹਿਰ ਨੂੰ ਅੱਗ ਲੱਗ ਜਾਣੀ ਹੈ ਤੇ ਤੁਸੀਂ ਸਾਰਿਆਂ ਨੇ ਮਰ ਜਾਣਾ ਹੈ। ਤੁਸੀਂ ਗਲਤ ਕੰਮ ਕਰਦੇ ਹੋ, ਗੁਲਾਮਾਂ ਤੋਂ ਪਸ਼ੂਆਂ ਵਾਲਾ ਕੰਮ ਕਰਾਉਂਦੇ ਹੋ। ਤੁਸੀਂ ਨਾਮ ਤੋਂ ਸੱਖਣੇ ਹੋ। ਤੁਸੀਂ ਮੇਰੇ ਗੁਰੂ ਸਤਿਗੁਰੂ ਨੂੰ ਫੜ ਲਿਆ ਹੈ। ਉਹ ਇੱਕ ਰੱਬੀ ਪੁਰਸ਼ ਹੈ। ਤੁਸੀਂ ਉਹਨਾਂ ਨੂੰ ਗੁਲਾਮ ਬਣਾਇਆ। ਸਾਰੇ ਜੀਵ ਜੰਤਰ, ਭੂਤ ਪ੍ਰੇਤ ਸਾਰੇ ਉਹਨਾਂ ਦੇ ਭੈ ਵਿੱਚ ਚੱਲਦੇ ਨੇ। ਤੁਸੀਂ ਮੇਰੇ ਸਤਿਗੁਰੂ ਨੂੰ ਪਕੜ ਲਿਆ ਹੈ, ਉਹ ਤਾਂ ਖੁਦ ਪਰਮੇਸ਼ਵਰ ਨੇ।" ਭਾਈ ਮਰਦਾਨਾ ਜੀ ਦਾ ਮਾਲਕ ਕਹਿਣ ਲੱਗਾ, "ਤੂੰ ਸਹੀ ਕਹਿਨਾ?" ਤਾਂ ਭਾਈ ਮਰਦਾਨਾ ਜੀ ਕਹਿਣ ਲੱਗੇ, "ਹਾਂ, ਤੁਸੀਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਆਜ਼ਾਦ ਕਰਕੇ ਦੇਖ ਲਓ, ਤੁਹਾਨੂੰ ਆਪੇ ਹੀ ਪਤਾ ਚੱਲ ਜਾਏਗਾ। ਤੁਹਾਡੇ ਖੂਹਾਂ ਵਿੱਚ ਆਪੇ ਹੀ ਪਾਣੀ ਆ ਜਾਏਗਾ। ਤੁਸੀਂ ਗੁਰੂ ਸਾਹਿਬ ਕੋਲ ਮਾਫ਼ੀ ਮੰਗੋ।" ਭਾਈ ਮਰਦਾਨਾ ਜੀ ਦਾ ਮਾਲਕ ਭਾਈ ਮਰਦਾਨਾ ਜੀ ਨੂੰ ਲੈ ਕੇ ਉਸ ਮੰਦਰ ਵਿੱਚ ਪਹੁੰਚ ਗਿਆ। ਉੱਥੇ ਬਹੁਤ ਸਾਰੇ ਇਸਤਰੀ ਪੁਰਸ਼ ਖੜ੍ਹੇ ਹੋਏ ਸਨ। ਜਦੋਂ ਭਾਈ ਮਰਦਾਨਾ ਜੀ ਨੇ ਗੁਰੂ ਸਾਹਿਬ ਨੂੰ ਦੇਖਿਆ, ਤਾਂ ਭਾਈ ਮਰਦਾਨਾ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਡਿੱਗ ਗਏ। ਉਹ ਕਹਿਣ ਲੱਗੇ, "ਮਹਾਰਾਜ, ਮੈਨੂੰ ਇੱਥੋਂ ਆਜ਼ਾਦ ਕਰਾਓ। ਇੱਕ ਮੁਸ਼ਕਲ ਵਿੱਚੋਂ ਨਿਕਲਦੇ ਆਂ ਤੇ ਦੂਸਰੀ ਵਿੱਚ ਫਸ ਜਾਂਦੇ ਆਂ।" ਗੁਰੂ ਸਾਹਿਬ ਭਾਈ ਮਰਦਾਨੇ ਨੂੰ ਕਹਿਣ ਲੱਗੇ, "ਮਰਦਾਨਿਆ, ਤੂੰ ਬਸ ਕਰਤਾਰ ਦੇ ਰੰਗ ਵੇਖ, ਤੈਨੂੰ ਕੋਈ ਕੁਝ ਨਹੀਂ ਕਰ ਸਕਦਾ।" ਗੁਰੂ ਸਾਹਿਬ ਕਹਿਣ ਲੱਗੇ, "ਭਾਈ ਮਰਦਾਨਿਆ, ਰਬਾਬ ਵਜਾ, ਇਹਨਾਂ ਨੂੰ ਹੁਣ ਗਿਆਨ ਦਈਏ। ਇਹ ਲੋਕ ਪਰਮੇਸ਼ਵਰ ਤੋਂ ਕਈ ਯੁੱਗਾਂ ਤੋਂ ਵਿਛੜੇ ਹੋਏ ਨੇ, ਇਹਨਾਂ ਨੂੰ ਪਰਮੇਸ਼ਵਰ ਦੇ ਨਾਲ ਜੋੜੀਏ।" ਭਾਈ ਮਰਦਾਨਾ ਜੀ ਨੇ ਰਬਾਬ ਵਜਾਈ ਤੇ ਗੁਰੂ ਸਾਹਿਬ ਨੇ ਇੱਕ ਸ਼ਬਦ ਉਚਾਰਿਆ, "ਜਨਮਾਂ ਜਨਮਾਂ ਦਾ ਸੰਸਕਾਰਾਂ ਦਾ ਸਮੂਹ ਜੋ ਮਨ ਵਿੱਚ ਇਕੱਠਾ ਹੋਇਆ ਪਿਆ ਹੈ, ਉਸ ਨੂੰ ਕੋਈ ਵੀ ਮਨੁੱਖ ਕਰਮਾਂ ਦੇ ਰਾਹੀਂ ਮਿਟਾ ਨਹੀਂ ਸਕਦਾ। ਪੂਰਬਲੇ ਜਨਮਾਂ ਨੂੰ ਕੋਈ ਮਿਟਾ ਨਹੀਂ ਸਕਦਾ।
ਤੇ ਆਉਣ ਵਾਲੇ ਸਮੇਂ ਵਿੱਚ ਕਰਮ ਧਰਮ ਤੋਂ ਚੰਗੇ ਨਤੀਜੇ ਦੀ ਕੋਈ ਆਸ ਨਹੀਂ। ਕੋਈ ਸਮਝ ਨਹੀਂ ਸਕਦਾ ਕਿ ਆਉਣ ਵਾਲੇ ਸਮੇਂ ਵਿੱਚ ਕੀ ਵਾਪਰੇਗਾ। ਇਸ ਲਈ ਕਰਮਾਂ ਦਾ ਆਸਰਾ ਛੱਡੋ ਤੇ ਪ੍ਰਭੂ ਦੀ ਰਜ਼ਾ ਵਿੱਚ ਚੱਲਣਾ ਸਿੱਖੋ। ਇਸ ਸੰਸਾਰ ਵਿੱਚ ਜੋ ਵੀ ਕੁਝ ਹੋ ਰਿਹਾ, ਉਹ ਪਰਮਾਤਮਾ ਦੀ ਰਜ਼ਾ ਵਿੱਚ ਹੋ ਰਿਹਾ। ਪਰਮਾਤਮਾ ਤੋਂ ਬਿਨਾਂ ਹੋਰ ਕੋਈ ਕਰਨ ਵਾਲਾ ਨਹੀਂ ਹੈ। ਇਸ ਲਈ ਹਰ ਸਮੇਂ ਪਰਮੇਸ਼ਵਰ ਦੀ ਬੰਦਗੀ ਕਰੋ, ਉਸ ਨੂੰ ਯਾਦ ਰੱਖੋ। ਭਾਈ ਮਰਦਾਨਾ ਜੀ ਰਬਾਬ ਵਜਾਉਂਦੇ ਨੇ ਤੇ ਗੁਰੂ ਸਾਹਿਬ ਕੀਰਤਨ ਕਰਦੇ ਨੇ ਤੇ ਕੀਰਤਨ ਗਾਉਂਦੇ ਨੇ। ਸਾਰਿਆਂ ਦਾ ਧਿਆਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਵੱਲ ਹੋ ਗਿਆ। ਸਾਰੇ ਗੁਰਬਾਣੀ ਤੇ ਪਰਮੇਸ਼ਵਰ ਦਾ ਨਾਮ ਸੁਣ ਕੇ ਸ਼ਾਂਤ ਹੋ ਗਏ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਬਾਣੀ ਸਾਰਿਆਂ ਦੇ ਹਿਰਦੇ ਨੂੰ ਵਿੰਨ੍ਹੀ ਜਾ ਰਹੀ ਸੀ। ਜਦੋਂ ਸ਼ਬਦ ਦਾ ਭੋਗ ਪਿਆ ਤਾਂ ਮਰਦਾਨਾ ਜੀ ਦਾ ਮਾਲਕ ਗੁਰੂ ਨਾਨਕ ਸੱਚੇ ਪਾਤਸ਼ਾਹ ਕੋਲ ਆਇਆ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਤੇ ਮੱਥਾ ਟੇਕ ਦਿੱਤਾ। ਉਹਨੇ ਗੁਰੂ ਮਹਾਰਾਜ ਨੂੰ ਮੱਥਾ ਟੇਕ ਕੇ ਬੇਨਤੀ ਕੀਤੀ, ਹੇ ਪਾਤਸ਼ਾਹ, ਸਾਡੇ ਤੋਂ ਗਲਤੀ ਹੋ ਗਈ, ਸਾਡੀਆਂ ਭੁੱਲਾਂ ਨੂੰ ਨਾ ਚਿਤਾਰੋ। ਮਹਾਰਾਜ, ਅਸੀਂ ਪਿਆਸੇ ਮਰਦੇ ਜਾ ਰਹੇ ਹਾਂ, ਸਾਨੂੰ ਜਲ ਬਖਸ਼ੋ। ਰੋਹੇਲਿਆਂ ਦੇ ਸਰਦਾਰ ਨੇ ਸਭ ਨੂੰ ਆਖਿਆ ਕਿ ਗੁਰੂ ਜੀ ਕੋਲੋਂ ਮਾਫ਼ੀ ਮੰਗੋ। ਉਹ ਕਹਿਣ ਲੱਗਾ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਮੈਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਤੇ ਮਰਦਾਨਾ ਜੀ ਨੂੰ ਗੁਲਾਮ ਬਣਾਇਆ। ਉਹ ਕਹਿਣ ਲੱਗੇ, ਸਾਡੇ ਤੋਂ ਬਹੁਤ ਵੱਡੀ ਭੁੱਲ ਹੋ ਗਈ, ਅਸੀਂ ਪਰਮੇਸ਼ਵਰ ਦੇ ਪਿਆਰਿਆਂ ਨੂੰ ਆਪਣਾ ਗੁਲਾਮ ਬਣਾ ਲਿਆ। ਇਸ ਕਰਕੇ ਉਹ ਪਰਮਾਤਮਾ ਤੇ ਇਹ ਦੇਵਤੇ ਸਾਡੇ ਤੋਂ ਨਾਰਾਜ਼ ਹੋ ਗਏ। ਰੋਹੇਲਾ ਸਰਦਾਰ ਤੇ ਉਹਦੀ ਘਰਵਾਲੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਤੇ ਡਿੱਗ ਪਏ ਤੇ ਗੁਰੂ ਸਾਹਿਬ ਤੋਂ ਮਾਫ਼ੀ ਮੰਗਣ ਲੱਗੇ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉਸ ਵਕਤ ਬਚਨ ਕੀਤੇ ਕਿ ਸਾਰੇ ਗੁਲਾਮਾਂ ਨੂੰ ਛੱਡ ਦਿਓ। ਕੋਈ ਵੀ ਮਨੁੱਖ ਦੂਜੇ ਮਨੁੱਖ ਨੂੰ ਵੇਚ ਨਹੀਂ ਸਕਦਾ। ਕੋਈ ਵੀ ਮਨੁੱਖ ਕਿਸੇ ਮਨੁੱਖ ਨੂੰ ਪਸ਼ੂਆਂ ਵਾਂਗ ਗੁਲਾਮ ਬਣਾ ਕੇ ਨਹੀਂ ਰੱਖ ਸਕਦਾ। ਸਭ ਇੱਕੋ ਜਾਤ ਦੇ ਹਨ। ਕੋਈ ਵੀ ਉਹਨਾਂ ਨੂੰ ਉੱਚੀ ਜਾਤ ਜਾਂ ਨੀਵੀਂ ਜਾਤ ਕਹਿ ਕੇ ਗੁਲਾਮ ਨਹੀਂ ਬਣਾ ਸਕਦਾ। ਜਦੋਂ ਅਸੀਂ ਉਸ ਪਰਮੇਸ਼ਵਰ ਦੇ ਬੰਦਿਆਂ ਨੂੰ ਦੁੱਖ ਦਿੰਦੇ ਹਾਂ ਤਾਂ ਉਹ ਪਰਮੇਸ਼ਵਰ ਸਾਡੇ ਤੋਂ ਨਾਰਾਜ਼ ਹੁੰਦਾ ਹੈ। ਇਹ ਮਾੜੇ ਕੰਮਾਂ ਨੂੰ ਬੰਦ ਕਰਨਾ ਪਏਗਾ। ਝੂਠ, ਚੋਰੀ, ਕਿਸੇ ਨਾਲ ਧੱਕਾ ਕਰਨਾ, ਇਹ ਚੰਗਾ ਕੰਮ ਨਹੀਂ ਹੈ। ਇਸ ਲਈ ਤੁਸੀਂ ਕਿਰਤ ਕਰੋ। ਤੁਸੀਂ ਉਸ ਪਰਮਾਤਮਾ ਦਾ ਸਿਮਰਨ ਦਿਨ ਰਾਤ ਕਰਿਆ ਕਰੋ, ਉਸ ਦੀ ਉਸਤਤ ਦਿਨ ਰਾਤ ਕਰਿਆ ਕਰੋ। ਉੱਥੋਂ ਦੇ ਲੋਕਾਂ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਸਿਰ ਨਿਵਾਇਆ ਤੇ ਸਾਰੇ ਗੁਲਾਮਾਂ ਨੂੰ ਛੱਡ ਦਿੱਤਾ। ਜਦੋਂ ਉਹ ਸਾਰੇ ਲੋਕ ਖੂਹ ਤੇ ਪਾਣੀ ਭਰਨ ਗਏ ਤਾਂ ਹੁਣ ਖੂਹ ਸਾਰੇ ਭਰੇ ਪਏ ਸਨ। ਉੱਥੇ ਹੁਣ ਸਭ ਪਾਸੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਕਿਰਤੀ ਹੋਣ ਲੱਗ ਪਈ। ਸਾਰੇ ਪਰਮੇਸ਼ਵਰ ਨੂੰ ਯਾਦ ਕਰਨ ਲੱਗ ਪਏ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕੁਝ ਦਿਨ ਉੱਥੇ ਰਹੇ ਤੇ ਫਿਰ ਉੱਥੋਂ ਦੀ ਚਾਲਾ ਪਾ ਦਿੱਤਾ। ਧੰਨ ਧੰਨ ਸੱਚੇ ਪਾਤਸ਼ਾਹ ਦੀਨ ਦੁਨੀਆ ਦਾ ਭਲਾ ਕਰਦੇ ਹੋਏ ਜਗਨਨਾਥਪੁਰੀ ਵਿੱਚ ਪਹੁੰਚੇ ਹਨ। ਜਦੋਂ ਗੁਰੂ ਜੀ ਉੱਥੇ ਪਹੁੰਚੇ, ਸਾਰਾ ਦਿਨ ਗੁਰੂ ਸਾਹਿਬ ਜਗਨਨਾਥਪੁਰੀ ਦੇ ਮੁੱਖ ਦਰਵਾਜ਼ੇ ਤੇ ਬੈਠੇ ਰਹੇ। ਜਿੱਥੇ ਜਗਨਨਾਥ ਜੀ ਦੀ ਪੂਜਾ ਹੁੰਦੀ ਹੈ, ਗੁਰੂ ਮਹਾਰਾਜ ਉੱਥੇ ਬੈਠੇ ਰਹੇ। ਉੱਥੇ ਸਾਰੇ ਪੰਡਿਤ ਆਂਦੇ ਨੇ ਤੇ ਆਰਤੀ ਕਰਦੇ ਨੇ। ਉਹਨਾਂ ਨੇ ਆਰਤੀ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਪੁੱਛਿਆ, "ਤੁਸੀਂ ਆਰਤੀ ਵਿੱਚ ਕਿਉਂ ਨਹੀਂ ਖੜ੍ਹੇ ਹੋਏ?" ਕਿਉਂਕਿ ਪੰਡਤਾਂ ਨੇ ਜਦੋਂ ਆਰਤੀ ਸ਼ੁਰੂ ਕੀਤੀ ਸੀ, ਉਦੋਂ ਗੁਰੂ ਮਹਾਰਾਜ ਖੜ੍ਹੇ ਨਹੀਂ ਹੋਏ, ਮਹਾਰਾਜ ਬੈਠੇ ਰਹੇ। ਇਸ ਲਈ ਹੁਣ ਪੰਡਤ ਗੁਰੂ ਜੀ ਨੂੰ ਬੇਨਤੀ ਕਰਦੇ ਨੇ, "ਗੁਰੂ ਜੀ, ਤੁਸੀਂ ਆਰਤੀ ਵਿੱਚ ਖੜ੍ਹੇ ਕਿਉਂ ਨਹੀਂ ਹੋਏ?" ਗੁਰੂ ਨਾਨਕ ਪਾਤਸ਼ਾਹ ਜੀ ਨੇ ਉਹਨਾਂ ਪੰਡਤਾਂ ਨੂੰ ਜਵਾਬ ਦਿੱਤਾ, "ਆਰਤੀ ਤਾਂ ਸਾਰੇ ਸਮੇਂ ਹੋ ਰਹੀ ਹੈ, ਅੱਠੇ ਪਹਿਰ ਹੋ ਰਹੀ ਹੈ, ਮੈਂ ਕਿਹੜੇ-ਕਿਹੜੇ ਸਮੇਂ ਖੜ੍ਹਾਂ?" ਉਹ ਗੁਰੂ ਜੀ ਨੂੰ ਪੁੱਛਦੇ ਨੇ, ਅੱਠੇ ਪਹਿਰ ਕਿਹੋ ਜਿਹੀ ਆਰਤੀ ਹੁੰਦੀ ਹੈ ਤੇ ਕਿਹੜੀ ਆਰਤੀ ਹੁੰਦੀ ਹੈ? ਉਸ ਸਮੇਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਰਤੀ ਤੇ ਇੱਕ ਸ਼ਬਦ ਉਚਾਰਨ ਕੀਤਾ। ਉਹ ਸ਼ਬਦ ਹੈ, ਗਗਨ ਮਹਿ ਥਾਲ ਰਵਿਚੰਦ ਦੀਪਕ ਬਨੇ, ਤਾਰਕਾ ਮੰਡਲ ਜਣਕ ਮੋਤੀ। ਗੁਰੂ ਮਹਾਰਾਜ ਜੀ ਨੇ ਇਸ ਸ਼ਬਦ ਵਿੱਚ ਦੱਸਿਆ ਕਿਵੇਂ ਉਸ ਪਰਮਾਤਮਾ ਦੀ ਆਰਤੀ ਹੋ ਰਹੀ ਹੈ। ਆਕਾਸ਼ ਜਿਵੇਂ ਇੱਕ ਥਾਲ ਹੈ, ਸੂਰਜ ਤੇ ਚੰਦਰਮਾ ਦੀਵੇ ਨੇ, ਜਿਹੜੀ ਪਵਨ ਹੈ ਉਹ ਮਾਨੋ ਚੌਰ ਕਰ ਰਹੀ ਹੈ, ਤੇ ਜਿੰਨੇ ਵੀ ਆਕਾਸ਼ ਵਿੱਚ ਤਾਰੇ ਨੇ ਉਹ ਮਾਨੋ ਮੋਤੀ ਨੇ, ਜਿੰਨੀ ਵੀ ਬਨਸਪਤੀ ਹੈ ਉਹ ਮਾਨੋ ਪਰਮੇਸ਼ਵਰ ਦੇ ਨਾਦ ਹਨ। ਇਹ ਅੱਠੇ ਪਹਿਰ ਵੱਜ ਰਹੇ ਨੇ। ਇਸ ਤਰ੍ਹਾਂ ਪਰਮਾਤਮਾ ਦੀ ਬਹੁਤ ਵੱਡੀ ਆਰਤੀ ਹੋ ਰਹੀ ਹੈ। ਇਹ ਸਾਰਾ ਸ਼ਬਦ ਗੁਰੂ ਜੀ ਨੇ ਉੱਥੇ ਸੁਣਾਇਆ ਤੇ ਉਹਨਾਂ ਨੂੰ ਸੁਮੱਤ ਦਿੱਤੀ ਕਿ ਕਿਵੇਂ ਉਸ ਪਰਮਾਤਮਾ ਦੀ ਆਰਤੀ ਇਸ ਸੰਸਾਰ ਵਿੱਚ ਹੋ ਰਹੀ ਹੈ। ਸੰਗਤ ਜੀ, ਆਪਣੀ ਸੁਰਤੀ ਜਗਨਨਾਥਪੁਰੀ ਵਿੱਚ ਲੈ ਕੇ ਚੱਲੋ, ਜਿੱਥੇ ਗੁਰੂ ਨਾਨਕ ਦੇਵ ਜੀ ਇਹਨਾਂ ਨੂੰ ਤਾਰ ਰਹੇ ਹਨ। ਉੱਥੇ ਜਿੰਨੇ ਵੀ ਪੰਡਤ ਸਨ, ਸਾਰਿਆਂ ਨੇ ਗੁਰੂ ਨਾਨਕ ਪਾਤਸ਼ਾਹ ਜੀ ਕੋਲ ਕੀਰਤਨ ਸਰਵਣ ਕੀਤਾ। ਹੁਣ ਗੁਰੂ ਜੀ ਜੋ ਅੱਗੇ ਬਚਨ ਕਰਨਗੇ, ਉਹ ਅਸੀਂ ਸਰਵਣ ਕਰਾਂਗੇ। ਗੁਰੂ ਸਾਹਿਬ ਕਹਿੰਦੇ, ਪੰਡਤੋ, ਇਸ ਪ੍ਰਕਾਰ ਨਾਲ ਪਰਮਾਤਮਾ ਦੀ ਆਰਤੀ ਕਰਿਆ ਕਰੋ। ਕਿਹੜੀ ਆਰਤੀ ਕਰਨੀ ਹੈ? ਮਨ ਨੂੰ ਰੋਕ ਕੇ ਪਰਮੇਸ਼ਵਰ ਦੇ ਗੁਣ ਗਾਣੇ ਹਨ। ਸੰਗਤ ਜੀ, ਇਹ ਚੀਜ਼ ਬਹੁਤ ਔਖੀ ਹੈ। ਮਨ ਨੂੰ ਰੋਕਣਾ ਸਭ ਤੋਂ ਔਖਾ ਹੈ, ਕੋਈ ਸੌਖੀ ਗੱਲ ਨਹੀਂ। ਬੰਦੇ ਦਾ ਮਨ ਅੱਠੇ ਪਹਿਰ ਦੌੜਦਾ ਰਹਿੰਦਾ ਹੈ, ਕਦੇ ਕੁਝ ਸੋਚਦਾ ਹੈ ਤੇ ਕਦੇ ਕੁਝ ਸੋਚਦਾ ਹੈ, ਕਦੇ ਪੈਸੇ ਬਾਰੇ ਸੋਚਦਾ ਹੈ ਤੇ ਕਦੇ ਆਪਣੇ ਕੰਮਾਂ ਬਾਰੇ ਸੋਚਦਾ ਹੈ। ਗੁਰੂ ਜੀ ਕਹਿੰਦੇ, ਪਰਮਾਤਮਾ ਦੀ ਅਸਲ ਆਰਤੀ ਹੈ ਮਨ ਨੂੰ ਰੋਕ ਕੇ ਉਸ ਦੇ ਗੁਣ ਗਾਣੇ। ਪਰਮੇਸ਼ਵਰ ਦਾ ਨਾਮ ਹੀ ਉਸ ਦੀ ਆਰਤੀ ਹੈ। ਉਂਝ ਤਾਂ ਸਾਰਾ ਬ੍ਰਹਮੰਡ ਹੀ ਉਸ ਦੀ ਆਰਤੀ ਕਰ ਰਿਹਾ ਹੈ। ਅਸੀਂ ਤਾਂ ਉਸ ਪਰਮਾਤਮਾ ਦਾ ਨਾਮ ਜਪ ਕੇ ਉਸ ਦੀ ਆਰਤੀ ਕਰ ਸਕਦੇ ਹਾਂ। ਜਦੋਂ ਪੰਡਤਾਂ ਨੇ ਗੁਰੂ ਜੀ ਦੇ ਇਹ ਬਚਨ ਸੁਣੇ, ਉਹਨਾਂ ਦੇ ਮਨ ਤੇ ਪ੍ਰਭਾਵ ਪਿਆ। ਉਹਨਾਂ ਨੇ ਗੁਰੂ ਜੀ ਨੂੰ ਮੱਥਾ ਟੇਕਿਆ। ਉਹਨਾਂ ਪੰਡਤਾਂ ਨੇ ਜਾਣ ਲਿਆ ਵੀ ਇਹ ਸਧਾਰਨ ਮਨੁੱਖ ਨਹੀਂ ਹੈ, ਇਹ ਖੁਦ ਪਰਮੇਸ਼ਰ ਲੱਗਦੇ ਹਨ। ਐਵੇਂ ਲੱਗਦਾ ਹੈ ਵੀ ਇਹ ਆਪ ਪਰਮੇਸ਼ਵਰ ਰੂਪ ਹਨ।
ਅਸਲ ਵਿੱਚ ਸੰਗਤ ਜੀ, ਇਹ ਬਿਲਕੁਲ ਸੱਚ ਹੈ। ਸਾਡਾ ਮਨ ਹਰ ਵੇਲੇ ਕੁਝ ਨਾ ਕੁਝ ਸੋਚ ਰਿਹਾ ਹੁੰਦਾ ਹੈ। ਉਸ ਦਾ ਨਾਮ ਵਿੱਚ ਧਿਆਨ ਨਹੀਂ ਲੱਗਦਾ। ਉਸ ਦਾ ਭਗਤੀ ਕਰਨ ਵਿੱਚ ਕਿੱਥੇ ਧਿਆਨ ਲੱਗਦਾ ਹੈ? ਇਹ ਗੱਲ ਤਾਂ ਸਭ ਨੂੰ ਪਤਾ ਹੈ ਵੀ ਸਾਡਾ ਮਨ ਬਾਹਰ ਫਿਰਦਾ ਹੈ, ਪਰ ਕੋਈ ਦੱਸਦਾ ਨਹੀਂ। ਉਹਨਾਂ ਸਾਰਿਆਂ ਪੰਡਤਾਂ ਨੇ ਵਿਚਾਰ ਕੀਤੀ ਕਿ ਗੱਲ ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਸਹੀ ਕਰ ਰਹੇ ਹਨ। ਸਾਡਾ ਤਾਂ ਮਨ ਬਿਲਕੁਲ ਵੀ ਇੱਕ ਥਾਂ ਤੇ ਖੜਦਾ ਹੀ ਨਹੀਂ। ਸਾਡਾ ਮਨ ਭਗਤੀ ਵਿੱਚ ਲੱਗਦਾ ਹੀ ਨਹੀਂ। ਉਹਨਾਂ ਨੇ ਮਹਾਰਾਜ ਨੂੰ ਮੱਥਾ ਟੇਕਿਆ ਤੇ ਗੁਰੂ ਜੀ ਜਗਨਨਾਥਪੁਰੀ ਵਿੱਚ 2 ਦਿਨ ਰਹੇ ਤੇ ਫੇਰ ਅਗਲੇ ਦਿਨ ਜਦੋਂ ਤੀਜਾ ਦਿਨ ਚੜ੍ਹਿਆ, ਗੁਰੂ ਸਾਹਿਬ ਸਵੇਰ ਹੁੰਦੇ ਹੀ ਉੱਥੋਂ ਚੱਲ ਪਏ। ਗੁਰੂ ਸਾਹਿਬ ਚਲਦਿਆਂ ਚਲਦਿਆਂ ਸਾਗਰ ਦੇ ਕੰਢੇ ਤੇ ਪਹੁੰਚ ਗਏ। ਉੱਥੇ ਬਹੁਤ ਉੱਚੀਆਂ ਉੱਚੀਆਂ ਲਹਿਰਾਂ ਸਨ। ਗੁਰੂ ਨਾਨਕ ਪਾਤਸ਼ਾਹ ਜੀ ਸਾਗਰ ਦੇ ਕੰਢੇ ਤੇ ਬਹਿ ਗਏ। ਗੁਰੂ ਜੀ ਉੱਥੇ ਬੈਠੇ ਤੇ ਮਰਦਾਨਾ ਜੀ ਨੂੰ ਕਹਿੰਦੇ, "ਮਰਦਾਨਿਆ, ਰਬਾਬ ਛੇੜ, ਕੀਰਤਨ ਸ਼ੁਰੂ ਕਰ।" ਸਾਗਰ ਦੇ ਕੰਢੇ ਤੇ ਮਰਦਾਨਾ ਜੀ ਬਹੁਤ ਸੋਹਣਾ ਕੀਰਤਨ ਕਰਦੇ ਹਨ। ਸਾਧ ਸੰਗਤ ਜੀ, ਉਸ ਸਾਗਰ ਦੇ ਕੰਢੇ ਤੇ ਇੱਕ ਲਾਸ਼ ਪਈ ਸੀ। ਉਸ ਲਾਸ਼ ਦੇ ਕੋਲ ਇੱਕ ਭੁੱਖਾ ਬਘਿਆੜ ਆ ਗਿਆ। ਉਸ ਬਘਿਆੜ ਨੂੰ ਭੁੱਖ ਲੱਗੀ ਸੀ। ਉਹ ਬਘਿਆੜ ਆਇਆ, ਉਸਨੇ ਲਾਸ਼ ਨੂੰ ਸੁੰਘਿਆ, ਪਰ ਉਸਨੇ ਖਾਧਾ ਨਹੀਂ ਤੇ ਉਹ ਵਾਪਸ ਚਲਾ ਗਿਆ। ਤੇ ਉਹ ਬਘਿਆੜ ਹੁਣ ਫੇਰ ਵਾਪਸ ਆਂਦਾ ਹੈ ਤੇ ਲਾਸ਼ ਨੂੰ ਸਿਰ ਤੋਂ ਪੈਰਾਂ ਤੱਕ ਸੁੰਘਦਾ ਹੈ, ਪਰ ਉਸਨੇ ਫੇਰ ਨਹੀਂ ਖਾਧਾ। ਉਹ ਬਘਿਆੜ ਫੇਰ ਦੂਸਰੀ ਵਾਰ ਜੰਗਲ ਵਿੱਚ ਚਲਾ ਜਾਂਦਾ ਹੈ। ਆਹ ਦੇਖ ਕੇ ਮਰਦਾਨਾ ਜੀ ਫੇਰ ਗੁਰੂ ਸਾਹਿਬ ਜੀ ਨੂੰ ਪੁੱਛਣ ਲੱਗੇ। ਭਾਈ ਮਰਦਾਨਾ ਜੀ ਨੇ ਦੇਖਿਆ ਵੀ ਦੋ ਵਾਰੀ ਬਘਿਆੜ ਆਇਆ, ਉਹਨੇ ਸਾਰੇ ਸਰੀਰ ਨੂੰ ਸੁੰਘਿਆ ਪਰ ਖਾਧਾ ਨਹੀਂ। ਮਰਦਾਨਾ ਜੀ ਨੇ ਪੁੱਛਿਆ, "ਗੁਰੂ ਜੀ, ਇਹਦਾ ਕੀ ਕਾਰਨ ਹੈ? ਮਹਾਰਾਜ, ਉਸਨੇ ਕੀ ਸੁੰਘ ਲਿਆ ਕਿ ਉਸ ਨੂੰ ਖਾਧਾ ਨਹੀਂ?" ਫੇਰ ਗੁਰੂ ਜੀ ਨੇ ਕਿਹਾ, "ਮਰਦਾਨਿਆ, ਤੂੰ ਗੁਰਬਾਣੀ ਦਾ ਕੀਰਤਨ ਕੀਤਾ ਹੈ, ਧੁਰ ਕੀ ਬਾਣੀ ਦਾ ਕੀਰਤਨ ਕੀਤਾ ਹੈ। ਇਹ ਬਘਿਆੜ ਇੱਕ ਪਾਸੇ ਬੈਠਾ ਧੁਰ ਕੀ ਬਾਣੀ ਦਾ ਕੀਰਤਨ ਸੁਣ ਰਿਹਾ ਸੀ। ਬਘਿਆੜ ਦੇ ਕੰਨਾਂ ਵਿੱਚ ਗੁਰਬਾਣੀ ਪਈ ਤੇ ਇਸ ਦਾ ਹਿਰਦਾ ਸ਼ੁੱਧ ਹੋ ਗਿਆ।" ਸੰਗਤ ਜੀ, ਜਿਵੇਂ ਜਿਵੇਂ ਬੰਦਾ ਗੁਰਬਾਣੀ ਦਾ ਕੀਰਤਨ ਸੁਣਦਾ ਹੈ, ਸਿਮਰਨ ਕਰਦਾ ਹੈ, ਉਸ ਦਾ ਹਿਰਦਾ ਸ਼ੁੱਧ ਹੋ ਜਾਂਦਾ ਹੈ। ਗੁਰੂ ਜੀ ਕਹਿੰਦੇ, "ਮਰਦਾਨਿਆ, ਇਸ ਦਾ ਹਿਰਦਾ ਸ਼ੁੱਧ ਹੋ ਗਿਆ।" ਗੁਰਬਾਣੀ ਸੁਣ ਕੇ ਬਘਿਆੜ ਨੂੰ ਪਤਾ ਚੱਲ ਗਿਆ ਕਿ ਪੁੰਨ ਕੀ ਹੁੰਦੇ ਨੇ ਤੇ ਪਾਪ ਕੀ ਹੁੰਦੇ ਨੇ। ਇਸ ਕਲਯੁਗ ਵਿੱਚ ਸਭ ਤੋਂ ਵੱਡਾ ਪੁੰਨ ਕਿਹੜਾ ਹੈ? ਕਲਯੁਗ ਵਿੱਚ ਸਭ ਤੋਂ ਵੱਡਾ ਪੁੰਨ ਹੈ ਪਰਮੇਸ਼ਵਰ ਦਾ ਨਾਮ ਜਪਣਾ। ਬਘਿਆੜ ਨੇ ਜਦੋਂ ਕੀਰਤਨ ਸੁਣਿਆ ਤਾਂ ਉਸ ਨੂੰ ਸੋਝੀ ਹੋ ਗਈ ਕਿ ਪਾਪ ਕੀ ਹੁੰਦਾ ਹੈ ਤੇ ਪੁੰਨ ਕੀ ਹੁੰਦਾ ਹੈ। ਇਸ ਬਘਿਆੜ ਨੂੰ ਹੁਣ ਸੋਝੀ ਪੈ ਗਈ ਕਿ ਕਿਹੜਾ ਭੋਜਨ ਛਕਣਾ ਹੈ ਤੇ ਕਿਹੜਾ ਨਹੀਂ ਛਕਣਾ। ਪਰ ਅਸੀਂ ਆਪਣੇ ਵੱਲ ਵੇਖੀਏ, ਅਸੀਂ ਵੀ ਤਾਂ ਨਿਤ ਗੁਰਬਾਣੀ ਸੁਣਦੇ ਹਾਂ, ਪਰ ਸਾਨੂੰ ਅਜੇ ਤੱਕ ਸਮਝ ਨਹੀਂ ਲੱਗੀ ਕਿ ਕੀ ਖਾਣਾ ਚਾਹੀਦਾ ਹੈ ਤੇ ਕੀ ਨਹੀਂ। ਅਸੀਂ ਊਟ ਪਟਾਂਗ ਖਾਂਦੇ ਹਾਂ ਤੇ ਫਿਰ ਕਹਿੰਦੇ ਹਾਂ ਕਿ ਸਾਡਾ ਨਾਮ ਵਿੱਚ ਚਿੱਤ ਨਹੀਂ ਲੱਗਦਾ।
ਜਿੰਨਾ ਭੋਜਨ ਸਾਦਾ ਹੋਏਗਾ, ਓਨਾ ਨਾਮ ਵਿੱਚ ਮਨ ਲੱਗੇਗਾ। ਤੁਸੀਂ ਕਰਕੇ ਦੇਖ ਲਓ, ਬਾਹਰ ਦੀਆਂ ਚਟਪਟੀਆਂ ਚੀਜ਼ਾਂ ਖਾਣੀਆਂ ਬੰਦ ਕਰ ਦਿਓ ਤੇ ਘਰ ਦਾ ਸਾਦਾ ਭੋਜਨ ਛਕੋ। ਜਿੰਨਾ ਸਾਦਾ ਛਕ ਸਕਦੇ ਹੋ ਛਕੋ, ਤੁਹਾਡਾ ਨਾਮ ਜਪਣ ਨੂੰ ਮਨ ਕਰੇਗਾ, ਤੁਹਾਡਾ ਨਾਮ ਵਿੱਚ ਮਨ ਟਿਕੇਗਾ। ਹੁਣ ਜਿਹੜਾ ਬਘਿਆੜ ਹੈ, ਉਹ ਖਾਂਦਾ ਤਾਂ ਮਾਸ ਹੈ, ਪਰ ਉਸ ਨੂੰ ਅੱਜ ਸੋਝੀ ਹੋ ਗਈ ਕਿ ਕਿਹੜਾ ਮਾਸ ਖਾਣਾ ਹੈ ਤੇ ਕਿਹੜਾ ਨਹੀਂ। ਗੁਰੂ ਸਾਹਿਬ ਨੇ ਕਿਹਾ, ਮਰਦਾਨਿਆ, ਤੈਨੂੰ ਪਤਾ ਹੈ ਬਘਿਆੜ ਨੇ ਇਸ ਲਾਸ਼ ਨੂੰ ਕਿਉਂ ਨਹੀਂ ਖਾਧਾ? ਗੁਰੂ ਸਾਹਿਬ ਨੇ ਕਿਹਾ, ਮਰਦਾਨਿਆ, ਤੈਨੂੰ ਪਤਾ ਹੈ ਇਸ ਬੰਦੇ ਨੇ ਕਦੀ ਸਾਧ ਸੰਗਤ ਨਹੀਂ ਕੀਤੀ, ਕਦੇ ਸਾਧ ਸੰਗਤ ਵਿੱਚ ਜਾ ਕੇ ਬੈਠਿਆ ਨਹੀਂ। ਗੁਰੂ ਜੀ ਨੇ ਮਰਦਾਨੇ ਨੂੰ ਕਿਹਾ ਕਿ ਇਸ ਬੰਦੇ ਨੇ ਕਿਸੇ ਵੀ ਮਹਾਂਪੁਰਖ ਦੇ ਦਰਸ਼ਨ ਨਹੀਂ ਕੀਤੇ ਆਪਣੀਆਂ ਅੱਖਾਂ ਨਾਲ। ਗੁਰੂ ਜੀ ਕਹਿੰਦੇ, ਜਦੋਂ ਉਹ ਬਘਿਆੜ ਉਸ ਨੂੰ ਆ ਕੇ ਸੁੰਘ ਰਿਹਾ ਸੀ, ਜਦੋਂ ਉਹ ਬਘਿਆੜ ਉਸ ਦੇ ਮੱਥੇ ਕੋਲ ਪਹੁੰਚਿਆ ਤਾਂ ਉਸ ਨੂੰ ਪਤਾ ਚੱਲ ਗਿਆ ਕਿ ਕਦੇ ਇਸ ਦਾ ਮੱਥਾ ਸੰਤਾਂ ਮਹਾਂਪੁਰਖਾਂ ਅੱਗੇ ਨਹੀਂ ਝੁਕਿਆ। ਬਘਿਆੜ ਨੇ ਜਦੋਂ ਉਸ ਮੁਰਦੇ ਇਨਸਾਨ ਦੇ ਹੱਥ ਸੁੰਘੇ ਤਾਂ ਉਸ ਨੂੰ ਪਤਾ ਲੱਗ ਗਿਆ ਕਿ ਇਸ ਨੇ ਆਪਣੇ ਹੱਥਾਂ ਨਾਲ ਕਦੇ ਕਿਸੇ ਦੀ ਸੇਵਾ ਨਹੀਂ ਕੀਤੀ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਉਸ ਬਘਿਆੜ ਨੇ ਉਸ ਬੰਦੇ ਦੇ ਕੰਨ ਵੀ ਸੁੰਘੇ ਤਾਂ ਉਸ ਨੂੰ ਪਤਾ ਲੱਗ ਗਿਆ ਕਿ ਇਸ ਬੰਦੇ ਨੇ ਪਰਮਾਤਮਾ ਦਾ ਨਾਮ ਕਦੀ ਵੀ ਕੰਨਾਂ ਨਾਲ ਨਹੀਂ ਸੁਣਿਆ, ਪਰਮਾਤਮਾ ਦੀ ਉਸਤਤ, ਕੀਰਤਨ, ਕਥਾ ਕਦੇ ਨਹੀਂ ਸੁਣੇ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਮਰਦਾਨਿਆ, ਇਸ ਬਘਿਆੜ ਨੇ ਸਮਝ ਲਿਆ ਕਿ ਇਸ ਮੁਰਦੇ ਦੇ ਸਾਰੇ ਅੰਗ ਹੀ ਅਪਵਿੱਤਰ ਹਨ। ਸਾਧ ਸੰਗਤ ਜੀ, ਹੱਥ ਪਵਿੱਤਰ ਹੁੰਦੇ ਨੇ ਸੇਵਾ ਕਰਕੇ, ਪੈਰ ਪਵਿੱਤਰ ਹੁੰਦੇ ਨੇ ਗੁਰੂ ਘਰ ਚੱਲ ਕੇ ਜਾਣ ਨਾਲ, ਕੰਨ ਪਵਿੱਤਰ ਹੁੰਦੇ ਨੇ ਗੁਰਬਾਣੀ ਸੁਣਨ ਨਾਲ, ਜੀਭ ਪਵਿੱਤਰ ਹੁੰਦੀ ਹੈ ਪਰਮਾਤਮਾ ਦੀ ਉਸਤਤ ਕਰਨ ਨਾਲ, ਤੇ ਮੱਥਾ ਪਵਿੱਤਰ ਹੁੰਦਾ ਹੈ ਗੁਰੂ ਸਾਹਿਬ ਜੀ ਦੇ ਅੱਗੇ ਸੀਸ ਝੁਕਾਉਣ ਨਾਲ। ਗੁਰੂ ਸਾਹਿਬ ਨੇ ਕਿਹਾ, ਮਰਦਾਨਿਆ, ਇਸ ਬਘਿਆੜ ਨੂੰ ਪਤਾ ਚੱਲ ਗਿਆ ਕਿ ਇਹ ਦੇਹ ਅਪਵਿੱਤਰ ਹੈ, ਖਾਣ ਯੋਗ ਨਹੀਂ ਹੈ। ਬਘਿਆੜ ਨੇ ਇਹ ਸਮਝ ਲਿਆ ਕਿ ਜੇ ਮੈਂ ਮੁਰਦਾ ਖਾ ਲਿਆ ਤਾਂ ਮੇਰੀ ਵੀ ਗਤੀ ਨਹੀਂ ਹੋਣੀ। ਕਿਉਂ? ਕਿਉਂਕਿ ਇਸਨੇ ਪਾਪ ਕੀਤੇ ਨੇ ਤੇ ਪਾਪੀ ਇਨਸਾਨ ਦੇ ਮਾਸ ਖਾਣ ਨਾਲ ਮੇਰੀ ਵੀ ਗਤੀ ਨਹੀਂ ਹੋਏਗੀ, ਮੇਰਾ ਵੀ ਭਲਾ ਨਹੀਂ ਹੋਏਗਾ। ਹੁਣ ਇੱਕ ਜਾਨਵਰ ਨੂੰ ਐਨੀ ਸੋਝੀ ਕਿਵੇਂ ਆਵੀ? ਹੁਣ ਜਦੋਂ ਬਘਿਆੜ ਨੇ ਭਾਈ ਮਰਦਾਨਾ ਜੀ ਦੇ ਮੁਖੋਂ ਕੀਰਤਨ ਸੁਣਿਆ, ਸਾਰੀ ਸੋਝੀ ਤੇ ਸਾਰਾ ਗਿਆਨ ਆ ਗਿਆ। ਜੇ ਬਘਿਆੜ ਕੀਰਤਨ ਨਾ ਸੁਣਦਾ ਤਾਂ ਉਸ ਨੂੰ ਸੋਝੀ ਵੀ ਨਹੀਂ ਸੀ ਆਣੀ। ਪਰ ਸਾਧ ਸੰਗਤ ਜੀ, ਉਸ ਜਾਨਵਰ ਨੂੰ ਤਾਂ ਸੋਝੀ ਆ ਗਈ, ਸਾਨੂੰ ਸੋਝੀ ਕਦੋਂ ਆਏਗੀ? ਸਾਧ ਸੰਗਤ ਜੀ, ਗੁਰੂ ਸਾਹਿਬ ਨੇ ਤਾਂ ਬਹੁਤ ਸਖਤ ਸ਼ਬਦ ਗੁਰਬਾਣੀ ਵਿੱਚ ਕੀਤੇ ਹਨ। ਮਹਾਰਾਜ ਕਹਿੰਦੇ, ਖਾਈ ਜਾਂਦਾ ਹੈ, ਪੀਵੀ ਜਾਂਦਾ ਹੈ, ਪਰ ਨਾਮ ਨਹੀਂ ਜਪਦਾ। ਮਹਾਰਾਜ ਕਹਿੰਦੇ, ਬੰਦਾ ਐਵੇਂ ਲੱਗਦਾ ਹੈ ਜਿਵੇਂ ਜੂਠ ਵਿੱਚ ਮੂੰਹ ਮਾਰਿਆ ਹੋਵੇ। ਸਾਧ ਸੰਗਤ ਜੀ, ਗੱਲ ਤਾਂ ਸੱਚੀ ਹੈ, ਮਾਇਆ ਦੀ ਇਹੋ ਜਿਹੀ ਘੁੰਮਣ ਘੇਰੀ ਪੈਂਦੀ ਹੈ, ਬੰਦਾ ਰੱਬ ਦਾ ਨਾਮ ਲੈਣਾ ਤਾਂ ਭੁੱਲ ਹੀ ਜਾਂਦਾ ਹੈ। ਭਾਈ ਮਰਦਾਨਾ ਜੀ ਨੇ ਗੁਰੂ ਸਾਹਿਬ ਦੇ ਸਾਰੇ ਬਚਨ ਸੁਣੇ ਤੇ ਅੱਗੋਂ ਨਮਸਕਾਰ ਕੀਤੀ। ਭਾਈ ਮਰਦਾਨਾ ਜੀ ਕਹਿੰਦੇ, ਮਹਾਰਾਜ, ਤੁਸੀਂ ਸੱਚ ਕਹਿ ਰਹੇ ਹੋ। ਜਿਸ ਬੰਦੇ ਨੇ ਸੰਗਤ ਨਹੀਂ ਕੀਤੀ, ਉਸ ਦਾ ਸਰੀਰ ਕਿਸੇ ਕੰਮ ਨਹੀਂ ਆਉਣਾ।
ਗੁਰੂ ਨਾਨਕ ਪਾਤਸ਼ਾਹ ਜੀ ਭਾਈ ਮਰਦਾਨਾ ਜੀ ਨੂੰ ਇਹ ਸਾਰਾ ਵਰਤਾਂਤ ਦਿਖਾ ਕੇ ਕਿਤੇ ਹੋਰ ਚੱਲ ਪਏ। ਸਾਧ ਸੰਗਤ ਜੀ, ਧਰਮ ਬੰਦੇ ਨੂੰ ਅਕਾਲ ਪੁਰਖ ਨਾਲ ਜੋੜਦਾ ਹੈ। ਧਰਮ ਉਸ ਨੂੰ ਆਪਣੇ ਬਾਰੇ, ਅਕਾਲ ਪੁਰਖ ਬਾਰੇ ਤੇ ਅਕਾਲ ਪੁਰਖ ਦੀ ਬਣਾਈ ਹੋਈ ਕੁਦਰਤ ਬਾਰੇ ਦੱਸਦਾ ਹੈ। ਧਰਮੀ ਪੁਰਖ ਸਾਰਿਆਂ ਨਾਲ ਪਿਆਰ ਕਰਦੇ ਹਨ ਤੇ ਸਾਰਿਆਂ ਦੀ ਸੇਵਾ ਕਰਦੇ ਹਨ। ਗੁਰੂ ਨਾਨਕ ਸੱਚੇ ਪਾਤਸ਼ਾਹ ਵੀ ਇਸ ਸੰਸਾਰ ਵਿੱਚ ਆਏ। ਖੁਦ ਪਰਮਾਤਮਾ, ਖੁਦ ਪਰਮੇਸ਼ਵਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਰੂਪ ਵਿੱਚ ਆਏ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਸੁਲਤਾਨਪੁਰ ਲੋਧੀ ਵਿਖੇ ਆਏ, ਤਾਂ ਉੱਥੇ ਇੱਕ ਪੀਰ ਅੱਲਾ ਦਿੱਤਾ ਸੀ, ਜਿਸ ਨੂੰ ਖਰਬੂਜੇ ਸ਼ਾਹ ਵੀ ਕਹਿੰਦੇ ਸੀ। ਵੇਈ ਨਦੀ ਦੇ ਕੋਲ ਜਿੱਥੇ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਹੈ, ਉਹ ਪੀਰ ਖਰਬੂਜੇ ਸ਼ਾਹ ਉੱਥੇ ਰਹਿੰਦਾ ਸੀ। ਇਸ ਪੀਰ ਦਾ ਨਾਮ ਖਰਬੂਜੇ ਸ਼ਾਹ ਕਿਉਂ ਪਿਆ? ਕਿਉਂਕਿ ਜਦੋਂ ਵੀ ਇਹਦੇ ਕੋਲ ਕੋਈ ਪੀਰ, ਸੰਤ ਜਾਂ ਮਹਾਂਪੁਰਖ ਆਉਂਦਾ ਸੀ, ਤਾਂ ਇਹ ਖਰਬੂਜੇ ਸ਼ਾਹ ਉਸ ਨੂੰ ਖਰਬੂਜੇ ਖੁਆਉਂਦਾ ਸੀ। ਤਾਂ ਜਦੋਂ ਉਹ ਪੀਰ ਉਹ ਖਰਬੂਜੇ ਖਾ ਲੈਂਦਾ ਸੀ, ਤਾਂ ਉਹ ਉਹਦੇ ਖਾਧੇ ਹੋਏ ਖਰਬੂਜਿਆਂ ਨੂੰ ਵਾਪਸ ਮੰਗਦਾ ਸੀ। ਤੇ ਅੱਗਿਓਂ ਜਿਸ ਨੇ ਖਰਬੂਜਾ ਖਾਧਾ ਹੋਵੇ, ਉਹ ਕਹਿ ਦੇਵੇ ਕਿ ਮੈਂ ਤੇਰੇ ਖਰਬੂਜੇ ਵਾਪਸ ਕਿਵੇਂ ਦੇਵਾਂ? ਤਾਂ ਖਰਬੂਜੇ ਸ਼ਾਹ ਕਹਿੰਦਾ ਸੀ, ਜੇ ਨਹੀਂ ਦੇ ਸਕਦਾ ਤਾਂ ਮੇਰੇ ਪੈਰੀਂ ਪੈ ਜਾ। ਇਸ ਤਰ੍ਹਾਂ ਖਰਬੂਜੇ ਸ਼ਾਹ ਦੂਜਿਆਂ ਕੋਲੋਂ ਆਪਣੀ ਈਨ ਮਨਵਾਉਂਦਾ ਸੀ। ਇਸ ਤਰ੍ਹਾਂ ਜਿਹੜੇ ਵੀ ਫਕੀਰ ਉਸ ਕੋਲ ਆਉਂਦੇ ਸਨ, ਉਹਨਾਂ ਨੂੰ ਆਪਣੇ ਅੱਗੇ ਝੁਕਣ ਲਈ ਮਜਬੂਰ ਕਰਦਾ ਸੀ। ਇੱਕ ਦਿਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਵੀ ਉਸ ਖਰਬੂਜੇ ਸ਼ਾਹ ਫਕੀਰ ਕੋਲ ਜਾਂਦੇ ਨੇ। ਉਹ ਖਰਬੂਜੇ ਸ਼ਾਹ ਫਕੀਰ ਗੁਰੂ ਨਾਨਕ ਦੇਵ ਜੀ ਨੂੰ ਇੱਕ ਖਰਬੂਜਾ ਦਿੰਦਾ ਹੈ। ਗੁਰੂ ਨਾਨਕ ਦੇਵ ਜੀ ਨੇ ਉਸ ਖਰਬੂਜੇ ਦੀਆਂ ਫਾੜੀਆਂ ਕੀਤੀਆਂ ਤੇ ਸੰਗਤਾਂ ਵਿੱਚ ਵਰਤਾ ਦਿੱਤੀਆਂ ਤੇ ਦੋ ਫਾੜੀਆਂ ਖਰਬੂਜੇ ਸ਼ਾਹ ਫਕੀਰ ਨੂੰ ਵੀ ਦਿੱਤੀਆਂ ਅਤੇ ਆਪ ਵੀ ਛਕੀਆਂ। ਜਦੋਂ ਸਾਰਾ ਖਰਬੂਜਾ ਖਤਮ ਹੋ ਗਿਆ ਤਾਂ ਖਰਬੂਜੇ ਸ਼ਾਹ ਗੁਰੂ ਜੀ ਨੂੰ ਕਹਿੰਦਾ ਹੈ, ਗੁਰੂ ਜੀ, ਮੇਰਾ ਖਰਬੂਜਾ ਵਾਪਸ ਦਿਓ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਖਰਬੂਜੇ ਸ਼ਾਹ ਫਕੀਰ, ਖਰਬੂਜਾ ਤਾਂ ਸਾਰਿਆਂ ਨੇ ਛਕ ਲਿਆ, ਹੁਣ ਤੈਨੂੰ ਖਰਬੂਜਾ ਕਿੱਥੋਂ ਦਈਏ? ਜਦੋਂ ਉਹ ਖਰਬੂਜੇ ਸ਼ਾਹ ਫਕੀਰ ਨੇ ਇਹ ਗੱਲ ਸੁਣੀ ਤਾਂ ਅੱਗਿਓਂ ਉਹ ਕਹਿੰਦਾ, ਜੇ ਨਹੀਂ ਦੇ ਸਕਦੇ ਤਾਂ ਮੇਰੇ ਪੈਰੀਂ ਪੈ ਜਾਓ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਦੇਖ ਲਿਆ ਕਿ ਇਸ ਫਕੀਰ ਵਿੱਚ ਹੰਕਾਰ ਭਰਿਆ ਪਿਆ ਹੈ। ਗੁਰੂ ਸਾਹਿਬ ਕਹਿੰਦੇ, ਖਰਬੂਜੇ ਸ਼ਾਹ ਫਕੀਰ, ਪਹਿਲਾਂ ਤੁਸੀਂ ਆਪਣੀਆਂ ਦੋ ਫਾੜੀਆਂ ਖਾਧੀਆਂ ਹੋਈਆਂ ਵਾਪਸ ਕਰੋ। ਜੇ ਤੁਸੀਂ ਉਹ ਦੋ ਫਾੜੀਆਂ ਵਾਪਸ ਕਰੋਗੇ ਤਾਂ ਮੈਂ ਤੁਹਾਡਾ ਮੁਰਸ਼ਿਦ ਬਣ ਜਾਵਾਂਗਾ, ਨਾਲੇ ਤੁਹਾਡਾ ਬਾਕੀ ਦਾ ਖਰਬੂਜਾ ਵੀ ਪੂਰਾ ਕਰ ਦਿਆਂਗਾ। ਜਦੋਂ ਇਹ ਸਵਾਲ ਖਰਬੂਜੇ ਸ਼ਾਹ ਫਕੀਰ ਨੇ ਸੁਣਿਆ ਤਾਂ ਉਸ ਨੂੰ ਬਹੁਤ ਗੁੱਸਾ ਆਇਆ, ਕਿਉਂਕਿ ਅੱਜ ਤੱਕ ਖਰਬੂਜੇ ਸ਼ਾਹ ਫਕੀਰ ਨੇ ਇਹੋ ਜਿਹਾ ਸਵਾਲ ਕਿਸੇ ਤੋਂ ਨਹੀਂ ਸੀ ਸੁਣਿਆ। ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਬੋਲੇ, ਸਾਈਂ ਜੀ, ਤੁਸੀਂ ਇੱਕ ਵਾਰੀ ਵੇਈ ਨਦੀ ਵਿੱਚ ਚੁੱਭੀ ਲਾ ਆਓ, ਫੇਰ ਅਸੀਂ ਤੁਹਾਡਾ ਖਰਬੂਜਾ ਸਾਬਤ ਕਰ ਦਿਆਂਗੇ।
ਜਦੋਂ ਫਕੀਰ ਖਰਬੂਜੇ ਸ਼ਾਹ ਵੇਈਂ ਨਦੀ ਵਿੱਚ ਚੁੱਭੀ ਲਾਉਣ ਜਾਂਦਾ ਹੈ, ਉਸ ਨੂੰ ਸਾਰੀ ਵੇਈਂ ਨਦੀ ਖਰਬੂਜੇ ਨਾਲ ਭਰੀ ਹੋਈ ਦਿਸਦੀ ਹੈ। ਇਹ ਕੌਤਕ ਦੇਖ ਕੇ ਉਹ ਵਾਪਿਸ ਆ ਗਿਆ ਤੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਹਿੰਦਾ, ਉਹਨਾਂ ਖਰਬੂਜਿਆਂ ਦੇ ਵਿੱਚ ਮੇਰਾ ਖਰਬੂਜਾ ਨਹੀਂ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਸਾਈਂ ਜੀ, ਇੱਕ ਵਾਰੀ ਫੇਰ ਜਾਓ ਤੇ ਆਪਣਾ ਖਰਬੂਜਾ ਜਾ ਕੇ ਦੇਖੋ। ਸਾਈਂ ਜੀ ਵੇਈਂ ਨਦੀ ਵਿੱਚ ਜਾਂਦੇ ਨੇ ਤੇ ਦੋ ਫਾੜੀਆਂ ਘੱਟ ਵਾਲਾ ਖਰਬੂਜਾ ਲਿਆਉਂਦੇ ਨੇ। ਉਹ ਫਕੀਰ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਹਿੰਦਾ ਕਿ ਉਸ ਖਰਬੂਜੇ ਵਿੱਚ ਤਾਂ ਦੋ ਫਾੜੀਆਂ ਘੱਟ ਨੇ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ, ਫਕੀਰ ਜੀ, ਜਿਹੜਾ ਖਰਬੂਜਾ ਅਸੀਂ ਤੇ ਸਾਡੀ ਸੰਗਤ ਨੇ ਖਾਧਾ ਸੀ, ਉਹ ਅਸੀਂ ਪੂਰਾ ਕਰ ਦਿੱਤਾ। ਦੋ ਫਾੜੀਆਂ ਤੁਸੀਂ ਛਕੀਆਂ ਸਨ, ਇਸ ਲਈ ਤੁਸੀਂ ਦੋ ਫਾੜੀਆਂ ਪੂਰੀਆਂ ਕਰੋ। ਜਦੋਂ ਫਕੀਰ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਤੋਂ ਇਹ ਗੱਲ ਸੁਣੀ ਤਾਂ ਉਹ ਗੁਰੂ ਸਾਹਿਬ ਦੇ ਚਰਨਾਂ ਤੇ ਢਹਿ ਪਿਆ ਤੇ ਕਹਿੰਦਾ, ਮਹਾਰਾਜ, ਮੈਂ ਅੰਤ ਪਾ ਲਿਆ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉਸ ਫਕੀਰ ਨੂੰ ਉਪਦੇਸ਼ ਦਿੱਤਾ ਕਿ ਇਹਨਾਂ ਕਰਾਮਾਤਾਂ ਵਿੱਚ ਕੁਝ ਨਹੀਂ ਰੱਖਿਆ। ਕਰਾਮਾਤਾਂ ਦਾ ਰਾਹ ਛੱਡ ਕੇ ਅਕਾਲ ਪੁਰਖ ਦੀ ਬੰਦਗੀ ਕਰਨਾ ਤੇ ਲੋੜਵੰਦਾਂ ਦੀ ਸੇਵਾ ਕਰਨਾ, ਇਹੀ ਮਨੋਰਥ ਹੈ ਬੰਦੇ ਦਾ। ਹੁਣ ਖਰਬੂਜੇ ਸ਼ਾਹ ਫਕੀਰ ਗੁਰੂ ਨਾਨਕ ਪਾਤਸ਼ਾਹ ਜੀ ਦਾ ਸੇਵਕ ਬਣ ਗਿਆ। ਹੁਣ ਜਦੋਂ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਵੇਈਂ ਨਦੀ ਵਿੱਚ ਇਸ਼ਨਾਨ ਕਰਨ ਜਾਂਦੇ ਨੇ, ਉਹ ਫਕੀਰ ਵੇਈਂ ਨਦੀ ਦੇ ਬਾਹਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਚੋਲਾ ਫੜ ਕੇ ਖੜ੍ਹਾ ਰਹਿੰਦਾ। ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਉਦਾਸੀ ਤੇ ਰਵਾਨਾ ਹੋਣ ਲੱਗੇ, ਤਾਂ ਖਰਬੂਜੇ ਸ਼ਾਹ ਫਕੀਰ ਕਹਿੰਦਾ, ਮਹਾਰਾਜ, ਤੁਹਾਡੇ ਤੋਂ ਬਿਨਾਂ ਮੇਰਾ ਰਹਿਣਾ ਬਹੁਤ ਮੁਸ਼ਕਿਲ ਹੈ। ਉਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਇੱਕ ਬੇਰੀ ਜ਼ਮੀਨ ਵਿੱਚ ਗੱਡ ਦਿੱਤੀ। ਤਾਂ ਉਹਨਾਂ ਨੇ ਕਿਹਾ, ਫਕੀਰ ਜੀ, ਇਸ ਬੇਰੀ ਵਿੱਚੋਂ ਤੁਸੀਂ ਸਾਡੇ ਦਰਸ਼ਨ ਕਰ ਸਕਦੇ ਹੋ, ਤੁਹਾਨੂੰ ਸਾਡੇ ਦਰਸ਼ਨ ਇਸ ਬੇਰੀ ਵਿੱਚੋਂ ਹੋਣਗੇ। ਤਾਂ ਖਰਬੂਜੇ ਸ਼ਾਹ ਫਕੀਰ ਨੇ ਕਿਹਾ, ਮਹਾਰਾਜ, ਜੇ ਇਹ ਬੇਰੀ ਕਿਸੇ ਹੜ੍ਹ ਜਾਂ ਤੂਫਾਨ ਕਰਕੇ ਪੁੱਟੀ ਗਈ ਤਾਂ ਮੈਂ ਕੀ ਕਰਾਂਗਾ? ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤਾ ਕਿ ਇਸ ਬੇਰੀ ਨੂੰ ਕੁਝ ਨਹੀਂ ਹੋਏਗਾ, ਇਸ ਨੂੰ ਹੜ੍ਹ ਜਾਂ ਤੂਫਾਨ ਕੋਈ ਵੀ ਨਹੀਂ ਪੁੱਟ ਸਕਦਾ। ਸੰਗਤ ਜੀ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਇਹ ਬਚਨ ਅਟਲ ਨੇ। ਅੱਜ ਵੀ ਇਹ ਬੇਰੀ ਫਲ ਦਿੰਦੀ ਹੈ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।